ਭਾਰਤ ਵਿੱਚੋਂ ਵਿਦੇਸ਼ ਜਾ ਕੇ ਜਿਹੜੇ ਵਿਦਿਆਰਥੀ ਪੜ੍ਹਾਈ ਕਰ ਰਹੇ ਹਨ, ਉਹਨਾਂ ਦਾ ਅੰਕੜਾ ਬੜਾ ਹੈਰਾਨਕੁੰਨ ਹੈ। ਤੇਰਾਂ ਲੱਖ ਤੋਂ ਵੱਧ ਬੱਚੇ ਨੇ ਜੋ ਵਿਦੇਸ਼ਾਂ ਵਿੱਚ ਪੜ੍ਹਾਈ ਕਰ ਰਹੇ ਹਨ। ਜੇਕਰ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦਾ ਅੰਕੜਾ ਦੇਖਿਆ ਜਾਵੇ ਤਾਂ ਇਹ ਤੇਰਾਂ ਲੱਖ ਪੈਂਤੀ ਹਜ਼ਾਰ ਤੋਂ ਵੱਧ ਵਿਦਿਆਰਥੀ ਹਨ ਜਿਹੜੇ ਦੋ ਹਜ਼ਾਰ ਚੌਵੀ ਵਿੱਚ ਵਿਦੇਸ਼ ਵਿੱਚ ਪੜ੍ਹਾਈ ਕਰਨ ਲਈ ਗਏ ਹਨ। ਇਹ ਅੰਕੜਾ ਦੋ ਹਜ਼ਾਰ ਬਾਈ 'ਚ ਨੌ ਲੱਖ ਸੱਤ ਹਜ਼ਾਰ ਦੇ ਕਰੀਬ ਸੀ। ਇਸ ਤੋਂ ਉੱਪਰ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਨਾਲ ਜਾਣ ਵਾਲੇ ਜਿਹੜੇ ਲੋਕ ਹਨ, ਉਹਨਾਂ ਦਾ ਅੰਕੜਾ ਵੀ ਕੋਈ ਘੱਟ ਹੈਰਾਨਕੁੰਨ ਨਹੀਂ ਹੈ। United States Custom and Border Protection ਵੱਲੋਂ ਜਾਰੀ ਕੀਤੇ ਅੰਕੜੇ ਮੁਤਾਬਕ ਅਮਰੀਕਾ ਦੇ ਇੱਕ ਸਾਲ ਇੱਕ ਸਤੰਬਰ ਦੋ ਹਜ਼ਾਰ ਤੇਈ ਤੋਂ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਉਨੱਤੀ ਲੱਖ ਗੈਰ ਕਾਨੂੰਨੀ ਇਮੀਗ੍ਰੈਂਟ ਅਮਰੀਕਾ ਦੇ ਬਾਰਡਰ ਤੇ ਫੜੇ ਗਏ ਨੇ। ਉਸ ਵਿੱਚ ਮੈਕਸੀਕੋ ਤੇ ਕੈਨੇਡਾ ਦੇ ਬਾਰਡਰ ਪ੍ਰਮੁੱਖ ਹਨ। ਇਹਨਾਂ ਵਿੱਚ ਜ਼ਿਆਦਾ ਭਾਰਤੀ ਹਨ। ਸਰਕਾਰੀ ਡਾਟਾ ਇਹ ਕਹਿ ਰਿਹਾ ਕਿ ਛਿਆਨਵੇਂ ਹਜ਼ਾਰ ਤੋਂ ਵੱਧ ਗੈਰ ਕਾਨੂੰਨੀ ਭਾਰਤੀ ਇਮੀਗ੍ਰੈਂਟ ਬਾਰਡਰਾਂ ਤੇ ਫੜੇ ਗਏ ਹਨ, ਜਿਨ੍ਹਾਂ ਵਿੱਚੋਂ ਇਕੱਲੇ ਪੰਜਾਹ ਪ੍ਰਤੀਸ਼ਤ ਗੁਜਰਾਤ ਪ੍ਰਦੇਸ਼ ਵਿੱਚੋਂ ਆ ਰਹੇ ਹਨ। ਜੇਕਰ ਅੰਕੜਿਆਂ ਨੂੰ ਹੋਰ ਫਰੋਲਿਆ ਜਾਵੇ ਤਾਂ ਇਹ ਪਤਾ ਲੱਗਦਾ ਕਿ ਦਸ ਭਾਰਤੀ ਪ੍ਰਤੀ ਘੰਟਾ ਬਾਰਡਰ ਤੇ ਫੜੇ ਜਾ ਰਹੇ ਹਨ, ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਦਾਖਲ ਹੁੰਦੇ ਹਨ। ਤਰਤਾਲੀ ਹਜ਼ਾਰ ਤੋਂ ਵੱਧ ਤਾਂ U S A Canada border ਤੇ ਹੀ ਫੜੇ ਗਏ ਹਨ। ਉੱਤੋਂ ਸਾਡੇ ਦੇਸ਼ ਦੇ ਮਾਣਯੋਗ ਉਪ ਰਾਸ਼ਟਰਪਤੀ ਜੀ ਨੇ ਇੱਕ ਜਨਤਕ ਪ੍ਰੋਗਰਾਮ ਵਿੱਚ ਇਹ ਕਿਹਾ ਕਿ ਭਾਰਤ ਵਿੱਚੋਂ ਬਾਹਰ ਪੜ੍ਹਨ ਜਾ ਰਹੇ ਵਿਦਿਆਰਥੀਆਂ ਦੀ ਗਿਣਤੀ ਤੇਰਾਂ ਲੱਖ ਦੇ ਕੋਲ ਹੈ ਤੇ ਉਹ ਛੇ billion U S dollar foreign exchange ਦੇ ਵਿੱਚ ਖਰਚਾ ਕਰ ਰਹੇ ਹਨ। ਅਮਰੀਕਾ ਦੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇਕੱਲੇ ਸੰਨ ਦੋ ਹਜ਼ਾਰ ਚੌਵੀ ਵਿੱਚ ਇੱਕ ਲੱਖ ਸੱਠ ਹਜ਼ਾਰ ਤੋਂ ਵੱਧ ਲੋਕਾਂ ਨੂੰ ਉਹਨਾਂ ਦੇ ਮੂਲ ਦੇਸ਼ਾਂ ਵਿੱਚ ਚਾਰ ਸੌ ਪਚਾਨਵੇਂ ਅੰਤਰਰਾਸ਼ਟਰੀ ਫਲਾਈਟਾਂ ਰਾਹੀਂ ਵਾਪਸ ਭੇਜਿਆ। ਅਜੋਕੇ ਸਮੇਂ ਸੱਤਰ ਹਜ਼ਾਰ ਤੋਂ ਵੱਧ ਅੰਤਰਰਾਸ਼ਟਰੀ ਸਟੂਡੈਂਟ, ਜਿਹੜੇ ਲਗਭਗ ਸਾਰੇ ਭਾਰਤੀ ਹਨ, ਉਹ ਕੈਨੇਡਾ ਵਿੱਚ ਅਗਸਤ ਚੌਵੀ ਤੋਂ ਧਰਨੇ ਤੇ ਬੈਠੇ ਹਨ ਕਿ ਉਹਨਾਂ ਨੂੰ ਵਾਪਸ ਨਾ ਭੇਜਿਆ ਜਾਵੇ। ਇਹਨਾਂ ਤੋਂ ਇਲਾਵਾ ਇੱਕ ਲੱਖ ਤੀਹ ਹਜ਼ਾਰ ਦੇ ਕੋਲ ਅਜਿਹੇ ਸਟੂਡੈਂਟ ਹਨ ਜਿਨ੍ਹਾਂ ਦਾ workpermit ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਐਕਸਪਾਇਰ ਹੋਣ ਵਾਲਾ ਤੇ ਉਹਨਾਂ ਦੀ ਮੰਗ ਇਹ ਹੈ ਕਿ ਪੋਸਟ ਗ੍ਰੈਜੂਏਟ workpermit ਨੂੰ ਵਧਾ ਕੇ ਇਕੱਤੀ ਦਸੰਬਰ ਤੋਂ ਅੱਗੇ ਕੀਤਾ ਜਾਵੇ। ਇੰਡੀਅਨ ਸਟੂਡੈਂਟ ਮੋਬਿਲਿਟੀ ਰਿਪੋਰਟ ਦੋ ਹਜ਼ਾਰ ਤੇਈ ਚ ਵੀ ਇਹ ਕਹਿ ਰਹੀ ਹੈ ਕਿ ਭਾਰਤੀ ਵਿਦਿਆਰਥੀ ਕੁੱਲ ਮਿਲਾ ਕੇ ਗਿਆਰਾਂ ਬਿਲੀਅਨ ਯੂਐਸ ਡਾਲਰ ਤੋਂ ਵੱਧ ਪੈਸਾ ਕੈਨੇਡਾ ਵਿੱਚ ਹੀ ਉਚੇਰੀ ਸਿੱਖਿਆ ਦੇ ਨਾਂ ਤੇ ਖਰਚ ਕਰ ਰਹੇ ਹਨ। ਪੰਜਾਬ ਇਕੱਲਾ ਹੀ ਲਗਭਗ ਸਾਢੇ ਤਿੰਨ ਬਿਲੀਅਨ ਯੂਐਸ ਡਾਲਰ ਇਸ ਤੇ ਖਰਚ ਕਰ ਰਿਹਾ। ਜਦੋਂ ਉਹਨਾਂ ਵਿਦਿਆਰਥੀਆਂ ਦੀ ਗਿਣਤੀ ਦੇਖੀ ਜਾਂਦੀ ਹੈ ਤੇ ਜ਼ਮੀਨੀ ਅੰਕੜੇ ਇਸ ਤੋਂ ਵੱਧ ਹੈਰਾਨਕੁੰਨ ਹਨ। ਔਸਤਨ ਕੈਨੇਡਾ ਵਿੱਚ ਪੜ੍ਹ ਰਹੇ ਵਿਦਿਆਰਥੀ ਦੀ ਫੀਸ ਪੱਚੀ ਤੋਂ ਸਤਾਈ ਹਜ਼ਾਰ ਡਾਲਰ ਦੇ ਲਗਭਗ ਖਰਚ ਹੋ ਰਹੀ ਹੈ, ਜਿਹੜੇ ਉਸਦੇ ਰਹਿਣ ਸਹਿਣ ਅਤੇ ਹੋਰ ਖਰਚਿਆਂ ਨੂੰ ਮਿਲਾ ਲਿਆ ਜਾਵੇ ਤਾਂ ਕੁੱਲ ਸੱਤ ਬਿਲੀਅਨ ਯੂਐਸ ਡਾਲਰ ਦਾ ਸਾਲਾਨਾ ਖਰਚਾ ਹੋ ਰਿਹਾ, ਜਿਹੜੇ ਪੰਜਾਬੀ ਸਟੂਡੈਂਟ ਕੈਨੇਡਾ 'ਚ ਰਹਿ ਰਹੇ ਹਨ। ਪ੍ਰੋਜੈਕਟਡ ਜੋ ਅਨੁਮਾਨਿਤ ਅੰਕੜਾ ਹੈ ਆਉਣ ਵਾਲੇ ਸੰਨ ਦੋ ਹਜ਼ਾਰ ਪੱਚੀ ਲਈ, ਉਹ ਇਹ ਕਿਹਾ ਜਾ ਰਿਹਾ ਕਿ ਭਾਰਤੀ ਵਿਦਿਆਰਥੀ ਪੰਦਰਾਂ ਲੱਖ ਦਾ ਅੰਕੜਾ ਕ੍ਰਾਸ ਕਰ ਜਾਣਗੇ, ਜਿਹੜਾ ਸੰਨ ਦੋ ਹਜ਼ਾਰ ਬਾਈ ਵਿੱਚ ਗਿਆਰਾਂ ਲੱਖ ਅੱਸੀ ਹਜ਼ਾਰ ਦੇ ਕਰੀਬ ਸੀ। ਇਹ ਅੰਕੜਾ ਅੱਗੇ ਵੱਧ ਕੇ ਜਿਸ ਪਾਸੇ ਨੂੰ ਇਸ਼ਾਰਾ ਕਰ ਰਿਹਾ, ਉਸ ਬਾਰੇ ਅਵੇਸਲੇ ਹੋ ਕੇ ਗੱਲ ਨਹੀਂ ਬਣਨੀ। ਜੇ ਸੰਬੰਧਿਤ ਧਿਰ ਚਾਹਣ ਤਾਂ ਇੱਕ ਸਪਸ਼ਟ ਸੇਧ ਇੱਥੋਂ ਵੀ ਮਿਲ ਸਕਦੀ ਹੈ। ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਮੰਤਰੀ ਸਾਹਿਬ ਨੇ ਰਾਜ ਸਭਾ 'ਚ ਇਹ ਦੱਸਿਆ ਕਿ ਇਕੱਲੇ ਸੰਨ ਦੋ ਹਜ਼ਾਰ ਤੇਈ ਵਿੱਚ ਦੋ ਲੱਖ ਸੋਲਾਂ ਹਜ਼ਾਰ ਭਾਰਤੀ ਲੋਕਾਂ ਨੇ ਸਿਟੀਜ਼ਨਸ਼ਿਪ ਛੱਡ ਦਿੱਤੀ ਹੈ ਭਾਰਤ ਦੀ, ਜਿਹੜਾ ਅੰਕੜਾ ਦੋ ਹਜ਼ਾਰ ਬਾਈ ਵਿੱਚ ਦੋ ਲੱਖ ਪੱਚੀ ਹਜ਼ਾਰ ਸੀ ਤੇ ਸੰਨ ਦੋ ਹਜ਼ਾਰ ਇੱਕੀ ਵਿੱਚ ਇਹ ਇੱਕ ਲੱਖ ਤਰੇਹਠ ਹਜ਼ਾਰ ਦੇ ਕੋਲ ਸੀ। ਹੁਣ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਇੰਨੀ ਵੱਡੀ ਤਾਦਾਦ ਵਿੱਚ ਭਾਰਤੀ ਲੋਕ ਦੇਸ਼ ਦੀ ਨਾਗਰਿਕਤਾ ਛੱਡ ਰਹੇ ਨੇ, ਜਦ ਕਿ ਇੱਕ ਪਾਸੇ ਅਸੀਂ ਵਿਸ਼ਵ ਗੁਰੂ ਹੋਣ ਦੇ ਦਮਗਜੇ ਵਜਾਈ ਜਾ ਰਹੇ ਹਾਂ, ਟ੍ਰਿਲੀਅਨ ਡਾਲਰ ਇਕਨੋਮੀ ਦੇ ਸ਼ਗੂਫੇ ਛੱਡੇ ਜਾ ਰਹੇ ਨੇ, ਦੁਨੀਆ ਦੀ ਪੰਜਵੀਂ ਵੱਡੀ ਇਕਾਨਮੀ ਹੋਣ ਦੇ ਡੰਕੇ ਵਜਾਏ ਜਾ ਰਹੇ ਨੇ, ਤੇ ਦੂਜੇ ਪਾਸੇ ਹਾਲਾਤ ਇਹ ਨੇ, ਭਾਰਤ ਦੀ ਵਿਦੇਸ਼ਾਂ ਵਿੱਚ ਜਿੰਨੀ ਕਿਰਕਰੀ ਹੋ ਰਹੀ ਹੈ, ਜੋ ਹੈਨਲੀ ਦੀ ਪਾਸਪੋਰਟ ਇੰਡੈਕਸ ਦੀ ਅੰਤਰਰਾਸ਼ਟਰੀ ਰਿਪੋਰਟ ਆਂਦੀ ਹੈ, ਉਸ ਮੁਤਾਬਕ ਪਾਵਰਫੁਲ ਪਾਸਪੋਰਟਾਂ ਵਿੱਚ ਭਾਰਤ ਦਾ ਨਾਮ ਰਿੜ ਖੁੜ ਕੇ ਬਿਆਸੀਵੇਂ ਨੰਬਰ ਤੇ ਆ ਡਿੱਗਾ ਹੈ। ਇਹ ਕਿਹੋ ਜਿਹਾ ਵਰਤਾਂਤ ਸਿਰਜਿਆ ਜਾ ਰਿਹਾ? ਸਰਕਾਰਾਂ ਇਸ ਬਾਰੇ ਕੁਝ ਸੋਚ ਕਿਉਂ ਨਹੀਂ ਰਹੀਆਂ? ਨੀਤੀ ਘਾੜੇ ਜਿਨ੍ਹਾਂ ਨੇ ਸਮਾਜ ਅਤੇ ਦੇਸ਼ ਨੂੰ ਸੇਧ ਦੇਣੀ ਆ, ਉਹ ਕਿੱਥੇ ਗੁਆਚ ਗਏ ਨੇ? ਅੱਜ ਇੱਥੇ ਪੰਜਾਬ ਦਾ ਅਜੀਬੋ ਗਰੀਬ ਨਕਾਰਾਤਮਕ ਬਿਰਤਾਂਤ ਸਿਰਜ ਕੇ ਨੌਜਵਾਨੀ ਨੂੰ ਆਈਲੈਟ ਸੈਂਟਰਾਂ, ਟਰੈਵਲ ਏਜੰਟਾਂ, ਡੌਂਕੀ ਆਪਰੇਟਰਾਂ, ਸਿੱਖਿਆ ਮਾਫੀਆ ਤੇ ਟੂਰ ਆਪਰੇਟਰਾਂ ਰਾਹੀਂ ਵਰਗਲਾਇਆ ਗਿਆ ਤੇ ਕਿਸੇ ਜ਼ਿੰਮੇਵਾਰ ਧਿਰ ਨੇ ਕਿੰਤੂ ਪਰੰਤੂ ਨਹੀਂ ਕੀਤੀ। ਸਮਾਜ ਦੇ ਅਲੰਬਰਦਾਰਾਂ ਨੇ ਚੂੰ ਨਹੀਂ ਕੀਤੀ। ਮੀਡੀਆ, ਲੇਖਕ, ਸਮਾਜਿਕ ਚਿੰਤਕ, ਸੋਸ਼ਲ ਇਨਫਲੂਐਂਸਰ ਕੋਈ ਹੀਲਾ ਹੁੱਜਤ ਨਹੀਂ ਕੀਤੀ ਉਹਨਾਂ ਨੇ। ਤੇ ਆਹ ਦਿਨ ਆਣ ਪਏ ਨੇ ਕਿ ਹੁਣ ਸਾਡਾ ਭਾਈਚਾਰਾ ਪਰਿਵਾਰਕ ਬੰਧਨ ਤੇ ਸਰਕਾਰੀ ਪ੍ਰਬੰਧਨ ਤਿਆਰ ਹੈ। ਉਹਨਾਂ ਥੋੜਾ ਸਮਾਂ ਪਹਿਲਾਂ ਹੀ ਬਣੇ ਵਿਦੇਸ਼ੀਆਂ ਨੂੰ ਆਪ ਸਹੇੜੀ ਤੇ ਅੰਤਰਰਾਸ਼ਟਰੀ ਹਾਲਾਤਾਂ ਦੇ ਇੱਕਦਮ ਉਲਟ ਹੋ ਜਾਣ ਦੇ ਕਾਰਨ ਨਾ ਚਾਹੁੰਦੇ ਹੋਏ ਵੀ ਵਾਪਸ ਪਰਤਣ ਲਈ ਪੈਦਾ ਹੋਈ ਮਜਬੂਰੀ ਨੂੰ ਝੱਲਣ ਲਈ, ਕਿਉਂਕਿ ਉਹ ਤਾਂ ਪਿਤਾ ਪੁਰਖੀ ਜਾਇਦਾਦਾਂ ਵੇਚ ਵੱਟ, ਮਾਪਿਆਂ ਦੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਵਰਤ ਕੇ, ਬੈਂਕਾਂ ਤੇ ਸ਼ਾਹੂਕਾਰਾਂ ਕੋਲੋਂ ਵਿਆਜੀ ਪੈਸੇ ਲੈ, ਰਿਸ਼ਤੇਦਾਰਾਂ ਤੇ ਸੱਜਣਾ ਮਿੱਤਰਾਂ ਕੋਲੋਂ ਹੱਥ ਉਧਾਰੇ ਮੋਟੀਆਂ ਰਕਮਾਂ ਚੁੱਕ, ਅੱਖਾਂ ਵਿੱਚ ਵਿਦੇਸ਼ੀ ਚਕਾਚੌਂਧ ਦਾ ਹਿੱਸਾ ਬਣਨ ਲਈ ਉਚੇਰੀ ਸਿੱਖਿਆ ਲੈਣ ਦੇ ਬਹਾਨੇ ਜਹਾਜ਼ ਚੜ੍ਹ ਗਏ ਸਨ ਤੇ ਬਿਨਾਂ ਕਿਸੇ ਦੂਰਗਾਮੀ ਸੋਚ ਦੇ ਪਤਾ ਨਹੀਂ ਕਿਹੜੀ ਹੱਲਾਸ਼ੇਰੀ ਦੀ ਭੇਂਟ ਚੜ੍ਹੇ ਨੇ। ਕੋਈ ਨਾ, ਹੈ ਤਾਂ ਚਲੋ ਆਪਣੇ ਹੀ। ਸਮਾਂ ਰਹਿੰਦਿਆਂ ਹੋਣੀ ਸੱਤਾ ਧਿਰ ਤੇ ਕੇਂਦਰੀ ਸਰਕਾਰਾਂ ਹੱਲੇ ਵੀ ਵਿਗੜੀਆਂ ਗੱਲਾਂ ਨੂੰ ਠੱਲ ਪਾ ਲੈਣ, ਨਹੀਂ ਤਾਂ ਆਉਣ ਵਾਲੇ ਹਾਲਾਤ ਹੋਰ ਕਿਸੇ ਚੀਜ਼ ਵੱਲ ਇਸ਼ਾਰਾ ਕਰ ਰਹੇ।